ਸਤਿ ਸ਼੍ਰੀ ਅਕਾਲ ਦੋਸਤੋ, ਮੇਰੇ ਚੈਨਲ ਤੇ ਸਵਾਗਤ ਹੈ ਰਾਜਵੀਰ ਸੰਧੂ। ਅੱਜ ਅਸੀਂ ਬਣਾਵਾਂਗੇ ਭਰਵੇਂ ਕਰੇਲੇ। ਕਰੇਲੇ ਬਣਾਉਣ ਵਾਸਤੇ ਮੈਂ ਇੱਥੇ ਕਿਲੋ ਹੀ ਕਰੇਲੇ ਲੈ ਲਏ ਸੀ। ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜਾ ਸੀ ਮੈਂ ਵਾਸ਼ ਕਰ ਲਿਆ, ਕਿ ਕਿਉਂਕਿ ਕਈ ਵਾਰ ਇਹ ਕਿੰਗਰਾ ਵਿੱਚ ਵੀ ਮਿੱਟੀ ਬਹੁਤ ਜ਼ਿਆਦਾ ਫਸੀ ਹੁੰਦੀ ਹੈ। ਤੇ ਇਹਨਾਂ ਨੂੰ ਵਾਸ਼ ਕਰਨ ਤੋਂ ਬਾਅਦ ਅਸੀਂ ਕੀ ਕਰਦੇ, ਕੋਈ ਵੀ ਅਸੀਂ ਜੋ ਛਿੱਲਣ ਵਾਲੇ ਬੜੇ ਤਰ੍ਹਾਂ ਦੇ ਹੁੰਦੇ, ਉਹਨੇ ਹੈਲਪ ਨਾਲ ਅਸੀਂ ਜਿਹੜਾ ਇਹਨੂੰ ਚੰਗੀ ਤਰ੍ਹਾਂ ਜਿਹੜਾ ਰਗੜ ਕੇ ਛਿੱਲ ਲਵਾਂਗੇ। ਕਈ ਵਾਰ ਕੀ ਹੁੰਦਾ ਕਿ ਅਸੀਂ ਛਿੱਲੜ ਲਾਉਣ 'ਚ ਥੋੜ੍ਹੀ ਕੰਜੂਸੀ ਕਰ ਦਿੰਦੇ ਤੇ ਕਰੇਲੇ ਬਹੁਤ ਜ਼ਿਆਦਾ ਕੌੜੇ ਬਣਦੇ। ਬਿਲਕੁਲ ਇਹਨਾਂ ਨੂੰ ਰਗੜ ਕੇ ਜਿਹੜਾ ਉਹ ਮੈਂ ਤੇ ਇਹਨਾਂ ਦੀ ਛਿੱਲੜ ਲਾਹੁੰਦੀ, ਮੈਂ ਤਾਂ ਇੱਦਾਂ ਹੀ ਬਣਾਉਂਦੀ ਹਾਂ। ਕਈ ਪਿੱਛੇ ਮਾਤਾ ਜਿਹੜੀਆਂ ਉਹਨਾਂ ਦੇ ਸਾਹਮਣੇ ਕੱਟੀ ਤੋਂ ਕਰਦੀਆਂ ਕਿ ਥੋੜ੍ਹਾ ਘੱਟ ਲਾ ਲਾਂ, ਪਰ ਨਹੀਂ, ਇਹਨਾਂ ਨੂੰ ਚੰਗੀ ਤਰ੍ਹਾਂ ਜਿਹੜੇ ਛਿੱਲ ਕੇ ਬਣਾਈਆਂ ਤੇ ਕਦੇ ਕੌੜੇ ਨਹੀਂ ਬਣਦੇ, ਚੰਗੀ ਤਰ੍ਹਾਂ ਇਹਨਾਂ ਦੀ ਛਿੱਲੜ ਲੱਥੀ ਹੋਏ। ਛਿੱਲਣ ਤੋਂ ਬਾਅਦ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਵਾਸ਼ ਕਰਕੇ ਇਹਨਾਂ ਨੂੰ ਚੰਗੀ ਧੁੱਪ ਲਵਾ ਲਈ ਸੀ ਕਿ ਇਹਨਾਂ ਜਿਹੜੀ ਕੌੜ ਉੱਡ ਉੱਡ ਜਾਵੇ। ਤੇ ਬਾਅਦ 'ਚ ਮੈਂ ਇੱਥੇ ਨਾ ਚੰਗੀ ਤਰ੍ਹਾਂ ਚੀਰੇ ਦੇ ਲਏ ਸੀ ਮਸਾਲਾ ਭਰਨ ਵਾਸਤੇ, ਤੇ ਚੰਗੀ ਤਰ੍ਹਾਂ ਹੀ ਵੇਖ ਲਏ ਕਰੇਲੇ ਬਿਲਕੁਲ ਸਾਫ਼ ਹੀ। ਚਾਹੋ ਤੇ ਤੁਸੀਂ ਬੀਜ ਕੱਢ ਵੀ ਸਕਦੇ, ਪਰ ਬੜੇ ਟੇਸਟ ਵੀ ਲੱਗਦੇ, ਸਾਨੂੰ ਤਾਂ ਵਧੀਆ ਲੱਗਦੇ, ਤੁਸੀਂ ਕੱਢ ਵੀ ਸਕਦੇ। ਇਹਨਾਂ ਨੂੰ ਅਸੀਂ ਨਾ ਕਰ ਲਾਂਗੇ ਮਸਾਲਾ ਤਿਆਰ। ਇੱਥੇ ਮੈਂ ਦੋ ਤਿੰਨ ਗੰਢੇ ਵੱਡੇ ਜਿਹੜੇ ਗ੍ਰਾਈਂਡ ਕੀਤੇ, ਟਮਾਟਰ ਦੋ ਗ੍ਰਾਈਂਡ ਕੀਤੇ ਤੇ ਕੁਝ ਕੁ ਹਰੀਆਂ ਮਿਰਚਾਂ ਹੀ ਗ੍ਰਾਈਂਡ ਕੀਤੀਆਂ ਹੋਈਆਂ। ਤੇ ਸਬਜ਼ੀ ਦੇ ਅਕੋਰਡਿੰਗ ਇੱਥੇ ਅਸੀਂ ਜਿਹੜੇ ਮਸਾਲੇ ਪਾ ਲਾਂਗੇ। ਪਹਿਲਾਂ ਜਿਹੜਾ ਅਸੀਂ ਇੱਕ ਹਲਦੀ ਦਾ ਚਮਚ ਜਿਹੜਾ ਇੱਥੇ ਲੈ ਲਿਆ ਹੈ, ਦੋ ਚਮਚ ਜਿਹੜੇ ਇੱਕ ਗਰਮ ਮਸਾਲੇ ਦਾ, ਦੋ ਚਮਚ ਮੈਂ ਨਮਕ ਦੇ ਲੈ ਲਏ, ਥੋੜ੍ਹੀ ਜਿਹੀ ਅਸੀਂ ਦੇਗੀ ਮਿਰਚ ਪਾਈ ਸੀ, ਥੋੜ੍ਹਾ ਜਿਹਾ ਡੱਬੀ ਵਾਲਾ ਮਸਾਲਾ ਪਾਇਆ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰਕੇ ਤਾਂ ਆਪਣੇ ਕਰੇਲੇ ਜਿਹੜੇ ਭਰ ਲਵਾਂਗੇ। ਕਰੇਲੇ ਤੁਸੀਂ ਚਾਹੋ ਤਾਂ ਕਿਸੇ ਚਮਚ ਦੀ ਹੈਲਪ ਨਾਲ ਭਰ ਸਕਦੇ ਜੇ, ਤੇ ਚਮਚ ਨਾਲ ਨਹੀਂ ਤੇ ਤੁਸੀਂ ਦੂਜੀ ਤਰ੍ਹਾਂ ਵੀ ਫਿਲਿੰਗ ਹੱਥ ਨਾਲ ਵੀ ਮਤਲਬ ਭਰ ਸਕਦੇ ਜੇ। ਚਮਚ ਨਾਲ ਕਈ ਵਾਰ ਇਹ ਕੀ ਹੁੰਦਾ ਕਿ ਉੱਤੇ ਉੱਤੇ ਰਹਿ ਜਾਂਦਾ, ਜੇ ਮਤਲਬ ਅਸੀਂ ਹੱਥ ਨਾਲ ਚੰਗੀ ਤਰ੍ਹਾਂ ਪਾਵਾਂਗੇ ਤੇ ਫਿਰ ਵਧੀਆ ਤਰੀਕੇ ਨਾਲ ਜਿਹੜੀ ਇਹਨਾਂ ਦੀ ਫਿਲਿੰਗ ਤੇ ਵਧੀਆ ਕਰੇਲਾ ਭਰ ਜਾਂਦਾ। ਤੁਸੀਂ ਵੀ ਇਸੇ ਤਰੀਕੇ ਕਿਸੇ ਵੀ ਤਰੀਕੇ ਨਾਲ ਐਵੇਂ ਕਰੇਲੇ ਭਰੋ ਤੇ ਬਣਾਓ ਤੇ ਖਾਓ। ਇੱਥੇ ਮੈਂ ਕਰੇਲਿਆਂ ਦੇ ਅਕੋਰਡਿੰਗ ਹਿਸਾਬ ਨਾਲ ਤੇਲ ਲਿਆ, ਤੇਲ ਬਿਲਕੁਲ ਸਾੜ ਲਿਆ ਸੀ, ਉਹਨਾਂ ਦੇ ਕੋਈ ਕੱਚਾਪਨ ਨਹੀਂ, ਤੇ ਸਾਰੇ ਕਰੇਲੇ ਜਿਹੜੇ ਮੈਂ ਕੜਾਹੀ ਦੇ ਵਿੱਚ ਪਾ ਦਿੱਤੇ ਸੀ। ਤੇ ਬਿਲਕੁਲ ਅਸੀਂ ਘੱਟ ਤੇਲ ਲਿਆ ਹੈ, ਤੇ ਇਹਨਾਂ ਨੂੰ ਕਈ ਹੁੰਦੇ ਜ਼ਿਆਦਾ ਤੇਲ, ਤੇ ਤੁਸੀਂ ਜ਼ਿਆਦਾ ਤੇਲ ਵਾਲੇ ਖਾਣੇ ਤੇ ਜ਼ਿਆਦਾ ਤੇਲ ਪਾ ਸਕਦੇ, ਘੱਟ ਚਾਹੋ ਤੇ ਘੱਟ ਹੀ ਪਾ ਸਕਦੇ। ਮੇਰੇ ਤੁਸੀਂ ਦੇਖ ਸਕਦੇ ਜੇ ਕਿੰਨੇ ਸੋਹਣੇ। ਇੱਥੇ ਥੋੜ੍ਹਾ ਇਹਨਾਂ ਦੇ ਮੈਂ ਚੇਂਜ ਪਾਸੇ ਕਰਦੀ ਸੀ, ਕੋਈ ਪੰਜ ਕੁ ਮਿੰਟ ਹੋ ਗਏ, ਪੰਜ ਦਸ ਮਿੰਟ ਇਹਨਾਂ ਨੂੰ ਪਿਆ ਨੂੰ। ਬਿਲਕੁਲ ਘੱਟ ਸੇਕ ਤੇ ਇਹਨਾਂ ਨੂੰ ਅਸੀਂ ਬਣਾਉਣਾ ਕਿ ਜਿਹੜਾ ਇਹ ਕੱਚੇ ਨਾ ਰਹਿਣ, ਤੇ ਘੱਟ ਸੇਕ ਤੇ ਬਣਾਵਾਂਗੇ ਤੇ ਬਹੁਤ ਹੀ ਵਧੀਆ ਕਲਰ ਆਏਗਾ ਤੇ ਬਹੁਤ ਵਧੀਆ ਬਣ।
ਤੁਸੀਂ ਵੀ ਇਸੇ ਤਰੀਕੇ ਨਾਲ ਘੱਟ ਸੇਕ ਤੇ ਇਹਨਾਂ ਨੂੰ ਬਿਲਕੁਲ ਪਕਾਉਣਾ ਹੈ ਤੇ ਕਰੇਲੇ ਬਣਾ ਕੇ ਤਿਆਰ ਕਰੋ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਮੇਰੇ ਕਰੇਲੇ ਬਣ ਕੇ ਕੁਛ ਇਸ ਤਰ੍ਹਾਂ ਦੇ ਰੈਡੀ, ਤੁਸੀਂ ਚਾਹੋ ਤੇ ਹੋਰ ਥੋੜ੍ਹਾ ਇਹਨਾਂ ਨੂੰ ਭੁੰਨ ਸਕਦੇ ਜੇ। ਤੇ ਵੀਡੀਓ ਵਧੀਆ ਲੱਗੀ ਤੇ ਕਮੈਂਟ ਸੈਕਸ਼ਨ 'ਚ ਕਮੈਂਟ ਜ਼ਰੂਰ ਕਰਨਾ। ਅਗਲੀ ਵੀਡੀਓ ਕਿਹੜੀ ਲੈ ਕੇ ਆਏ ਜ਼ਰੂਰ ਦੱਸਿਓ। Bye bye.